ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ ਤੁਹਾਡੇ ਫਰੈਂਡ? ਤੇ ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਹੀ ਹੋਵੋਗੇ, ਹਨਾ। ਤੇ ਮੈਂ ਅੱਜ ਚੱਲੀ ਹਾਂ ਜੀ ਆਪਦੇ ਪੇਕਿਆਂ ਦੇ, ਤੇ ਮੇਰੀ ਚਾਚੀ ਮਰ ਗਈ ਜੀ, ਹਨਾ। ਤੇ ਉਹਦਾ ਅੱਜ ਹੈਗਾ ਜੀ ਭੋਗ। ਤੇ ਮਰੀ ਜਦੋਂ ਮਰੀ ਆ ਤਾਂ ਮੈਨੂੰ ਪ- ਦੱਸਿਆ ਨਹੀਂ ਕਿਸੇ ਨੇ ਵੀ। ਤੇ ਕੱਲ੍ਹ ਪਰਸੋਂ ਮੇਰੀ ਭੈਣ ਦਾ ਫੋਨ ਆਇਆ ਸੀ, ਮੇਰੀ ਵੱਡੀ ਭੈਣ ਦਾ। ਤੇ ਉਹਨੇ ਮੈਨੂੰ ਦੱਸਿਆ, ਕਹਿੰਦੀ ਵੀ ਐਂ ਕਰਕੇ ਭੈਣੇ ਵੀ ਚਾਚੀ ਮਰ ਗਈ ਤੇ ਆਪਾਂ ਭੋਗ ਤੇ ਜਾਣਾ ਗਾ। ਤੇ ਮੈਂ ਚੱਲੀ ਹਾਂ ਜੀ ਭੋਗ ਤੇ। ਇਹਦੇ ਵਿੱਚ ਜੀ ਸੱਤ ਸੌ ਰੁਪਈਆ ਪਾ ਲਿਆ ਮੈਂ ਕਿਰਾਏ ਭਾੜੇ ਨੂੰ। ਤੇ ਪੇਕੇ ਮੇਰੇ ਨਾਲ ਹੀ ਆ, ਬਠਿੰਡੇ ਦੇ ਨਾਲ ਹੀ ਆ ਜੀ, ਕੋਈ ਬਾਹਲੀ ਦੂਰ ਨਹੀਂ ਹੈਗੇ। ਤੇ ਕੰਮ ਮੈਂ ਕੋਈ ਕੀਤਾ ਨਹੀਂ ਸੀਗਾ, ਕੋਈ ਕੰਮ ਨਹੀਂ ਕੀਤਾ ਘਰ ਦਾ, ਇਕੱਲੀ ਕੁੜੀ ਨਵਾ ਕੇ ਸਕੂਲ ਤੋਰਤੀ ਆ। ਤੇ ਕੀ ਕਹਿੰਦੇ ਆ, ਨਹਾਤੀ ਆ ਬਸ। ਕੁੜੀ ਨੂੰ ਪਰੌਂਠਾ ਪਰੌਂਠਾ ਬਣਾ ਕੇ ਉਹਨੂੰ ਸਕੂਲ ਤੋਰਤਾ ਤੇ ਸਾਡਾ ਬੱਬੂ ਉਹਨੂੰ ਛੱਡਿਆ ਆਇਆ ਸੀਗਾ। ਤੇ ਦੇਖੋ ਜੀ, ਚਾਚੀਆਂ ਵੀ ਜੇ ਕੋਈ ਸਮਝੇ ਤਾਂ ਚਾਚੀਆਂ ਵੀ ਮਾਵਾਂ ਵਰਗੀਆਂ ਹੁੰਦੀਆਂ, ਹਨਾ। ਤੇ ਜੇ ਅੱਗੋਂ ਗਾਂਹ ਚਾਚੀਆਂ ਵੀ ਸਮਝਣ, ਹਨਾ, ਵੀ ਚੱਲ ਸਾਡੇ ਦਿਓਰ ਜੇਠ ਦਾ ਬੱਚਾ ਜਿਹੜਾ, ਹਨਾ, ਵੀ ਉਹ ਸਾਡੇ ਹੀ ਬੱਚਿਆਂ ਵਰਗਾ ਗਾ। ਤੇ ਦੇਖੋ, ਆਪਾਂ ਤਾਂ ਬਹੁਤ ਪਿਆਰ ਕਰਦੇ ਸੀਗੇ ਉਹਨਾਂ ਨੂੰ, ਮੇਰੀ ਚਾਚੀ ਵੀ ਮੈਨੂੰ ਬਹੁਤ ਪਿਆਰ ਕਰਦੀ ਸੀਗੀ। ਤੇ ਮੈਂ ਜਦੋਂ ਵੀ ਜਾਂਦੀ ਸੀਗੀ ਤੇ ਬਸ ਮੇਰੀ ਮਾਂ ਵਾਂਗੂ ਮੈਨੂੰ ਹਿੱਕ ਨਾਲ ਲਾ ਲੈਂਦੀ ਸੀਗੀ ਤੇ ਮੈਂ ਰੋਂਦੀ ਸੀਗੀ ਤੇ ਉਹ ਮੇਰੀ ਮਾਂ ਯਾਦ ਨਹੀਂ ਆਉਣ ਦਿੰਦੀ ਸੀਗੀ ਤੇ ਘੁੱਟ ਕੇ ਗਲ ਲਾ ਲੈਂਦੀ ਸੀ ਮੇਰੀ ਚਾਚੀ ਮੈਨੂੰ। ਤੇ ਤਾਂ ਕਰਕੇ ਮੋਹ ਪ੍ਰੇਮ ਆ ਮੇਰਾ, ਤੇ ਜਾਣਾ ਤਾਂ ਬਣਦਾ ਹੀ ਹੈ ਜੀ, ਹਨਾ। ਤੇ ਬਾਕੀ ਜੇ ਨਾ ਵੀ ਮੋਹ ਪ੍ਰੇਮ ਕਰਦੇ ਆਪਾਂ ਫੇਰ ਵੀ ਜਾਂਦੇ, ਹਨਾ। ਤੇ ਮਾਂ ਪਿਓ ਕਿਹੜਾ ਵੀ ਵਾਰ-ਵਾਰ ਮਿਲਦੇ ਹੈਗੇ। ਤੇ ਮੈਂ ਚੱਲੀ ਆ, ਭੈਣ ਨੂੰ ਫੋਨ ਕੀਤਾ, ਹੁਣ ਭੈਣ ਨਹਾਈ ਜਾਂਦੀ ਆ। ਭੈਣ ਦਾ ਪਿੰਡ ਸਾਡੇ ਤੋਂ ਗਾਂਹ ਗਾ ਥੋੜ੍ਹਾ ਜਿਹਾ। ਤੇ ਉਹ ਜਦੋਂ ਬੱਸ ਅੱਡੇ ਕੰਨ- ਜਦੋਂ ਤੁਰ ਪਈ ਘਰੋਂ ਤੇ ਮੈਨੂੰ ਫੋਨ ਕਰੂਗੀ। ਤੇ ਬਾਕੀ ਕੰਮ ਸਾਰਾ ਅੱਜ ਵਿਚਾਰੇ ਦੇ ਸਿਰ ਤੇ ਆ ਬੱਬੂ ਦੇ, ਸਾਰਾ ਕਰ ਲੂਗਾ ਮੇਰੇ ਆਉਂਦੇ ਨੂੰ। ਤੁਹਾਨੂੰ ਪਤਾ ਹੀ ਆ ਮੈਂ ਅੱਗੇ ਰਾਜਸਥਾਨ ਗਈ ਸੀਗੀ ਤੇ ਇਹਨੇ ਵਧੀਆ ਸਾਰਾ ਕ- ਕੰਮ ਕਰ ਲਿਆ ਸੀਗਾ। ਤੇ ਬਾਕੀ ਸਿਰ ਮੈਂ ਆਏ ਤੁਸੀਂ ਪੁੱਛਦੇ ਆ ਕਿਉਂ ਵਾਹਿਆ ਭਰਾਵਾ, ਮੈਂ ਇੱਥੇ ਮੇਰੇ ਇੱਥੇ ਸਵੇਰੇ ਉਸ ਤਰ੍ਹਾਂ ਵੱਜ ਗਿਆ ਮੇਰੇ ਤੋਂ ਇੱਥੇ। ਉਹ ਪੱਟਦੀ ਤਾਂ ਮੈਂ ਇੱਕ ਵਾਲ ਜਿਹਾ ਸੀਗਾ ਤੇ ਉਹ ਆਈਂ ਹੋ ਗਿਆ। ਤੇ ਇੱਥੇ ਨਾ ਇੰਨਾ ਇੰਨਾ ਥਾਂ ਗੰਜਾ ਹੋ ਗਿਆ ਤੇ ਹੁਣ ਨਾ ਉਹ ਭੈੜਾ ਲੱਗਦਾ। ਤੇ ਹੁਣ ਮੈਂ ਵਾਲ ਐਂ ਕਰ ਲਏ, ਮੈਂ ਕਦੇ ਕੀਤੇ ਨਹੀਂ ਆਏ, ਮੈਂ ਪਹਿਲੀ ਵਾਰ ਕੀਤੇ ਹੈਗੇ। ਇੱਕ ਦੋ ਵੀਡੀਓ 'ਚ ਤਾਂ ਭਲਾ ਇੰਸਟਾਗ੍ਰਾਮ ਤੇ ਕੀਤੇ ਹੋਣ। ਤੇ ਬਾਕੀ ਮੇਰਾ ਖਲਿਆਰਾ ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆ। ਤੇ ਆਹ ਦੇਖੋ, ਬੱਬੂ ਕਹਿੰਦਾ ਵੀ ਦਿਖਾ ਦੇ ਖਲਿਆਰਾ ਸਾਰਾ। ਅੱਜ ਇਹਦੇ ਸਿਰ ਤੇ ਇਹਨੇ ਮੇਰੇ ਆਉਂਦੀ ਨੂੰ ਇਹਨੇ ਘਰ ਪੂਰਾ ਐਨ ਟਣਾ ਟਣ ਚਮਕਾ ਦੇਣਾ ਜੀ। ਤੇ ਇਹ ਦੇਖੋ, ਪਹਿਲਾ ਨੰਬਰ ਤਾਂ ਇਹ ਆ ਗਿਆ, ਠੀਕ ਆ। ਇਹ ਕੱਲ੍ਹ ਮੈਂ ਕੱਪੜੇ ਧੋਤੇ ਸੀਗੇ ਤੇ ਮੈਂ ਇੱਥੇ ਹੀ ਲਾਹ ਕੇ ਰੱਖ ਤੇ, ਤੇ ਬਾਕੀ ਮੇਰੀ ਸੱਸ ਆਈ ਜਾਂਦੀ ਅੱਜ, ਉਹ ਇੱਥੋਂ ਦਵਾਈ ਚੱਲਦੀ ਆ ਉਹਦੀ ਬਠਿੰਡਿਓਂ। ਤੇ ਆਹ ਮੇਰੀ ਸੱਸ ਨੇ ਮੈਨੂੰ ਬੈਗ ਦਿੱਤਾ ਸੀ ਜਦੋਂ ਅਸੀਂ ਰਾਜਸਥਾਨ ਗਏ ਸੀ, ਤੇ ਉਹ ਮੈਂ ਕੱਢ ਕੇ ਤਾਂ ਰੱਖਤਾ। ਮੇਰੀ ਸੱਸ ਕਹਿੰਦੀ ਭਾਈ ਮੈਂ ਘਿਓ ਤੇ ਦੁੱਧ ਲਈ ਆਉਂਦੀ ਆ ਉੱਧਰੋਂ, ਤੇ ਬੱਬੂ ਨੂੰ ਕਹਿ ਦੀ ਵੀ ਇਹ ਨਾਲ ਲੈ ਕੇ ਆਵੇ, ਤੇ ਇਹਦੇ ਵਿੱਚ ਸਾਰਾ ਕੁਛ ਪਾ ਲਿਆਊਗਾ ਬੱਬੂ। ਤੇ ਦੇਖੋ ਖਲਿਆਰਾ, ਇਹ ਮੈਂ ਬੂਟ ਕੱਲ੍ਹ ਆਪਦੇ ਧੋਤੇ ਸੀਗੇ, ਤੇ ਬਾਕੀ ਸਾਰਾ ਖਲਿਆਰਾ ਮੇਰਾ ਮੈਂ ਤੁਹਾਨੂੰ ਕੀ ਕੀ ਦਿਖਾਵਾਂ, ਤੇ ਥੋੜ੍ਹਾ ਜਿਹਾ ਦਿਖਾ ਦਿੰਨੀ ਆ। ਇਹ ਦੇਖੋ, ਇਹ ਦੇਖੋ ਜੀ ਮੇਰੇ ਬਿਸਤਰੇ ਉਵੇਂ ਪਏ ਆ, ਇਹ ਮੈਂ ਨਹਾ ਕੇ ਅੰਦਰ ਹੀ ਤੌਲੀਆ ਰੱਖਤਾ, ਤੇ ਸਾਰਾ ਕੁਝ ਟਣਾ ਟਨ ਕਰ ਦੂਗਾ। ਕਹਿਣ ਦਾ ਮਤਲਬ ਇੰਨੀ ਤਾਂ ਟੈਨਸ਼ਨ ਨਹੀਂ ਹੈਗੀ। ਆਹ ਅਸੀਂ ਰਾਤ ਵੀਡੀਓ ਸ਼ੂਟ ਕੀਤੀ ਸੀਗੀ ਇੰਸਟਾਗ੍ਰਾਮ 'ਤੇ ਪਾਉਣ ਵਾਸਤੇ। ਤੇ ਬਾਕੀ ਆਹ ਵੇ ਕੱਪੜੇ ਸਾਡੇ ਜਿਹੜੇ ਧੋਤੇ ਹੋਏ ਆ, ਦੇਖੋ ਬੈੱਡ ਦਾ ਇੱਧਰ ਵੀ ਖਲਿਆਰਾ ਗਾ। ਇੱਧਰ ਮੇਰਾ ਮਾਤਾ ਦਾ ਮੰਦਰ ਹੈਗਾ, ਮੈਂ ਜ਼ਿਆਦਾ ਇੱਧਰ ਪੈਰ ਚੱਪਲਾਂ ਚੁੱਪਲਾਂ ਲੈ ਕੇ ਨਹੀਂ ਮੈਂ ਜਾਣ ਦਿੰਦੀ ਕਿਸੇ ਨੂੰ ਵੀ। ਤੇ ਬਾਕੀ ਤੁਸੀਂ ਮੇਰੀ ਰਸੋਈ ਦਾ ਅੱਜ ਸੱਤਿਆਨਾਸ ਨਹੀਂ, ਵੈਸੇ ਤਾਂ ਸਾਡੇ ਭਾਂਡੇ ਤਾਂ ਹੈ ਨਹੀਂ ਗੇ ਅੱਜ, ਇੰਨੇ ਤਾਂ ਹੈ ਨਹੀਂ ਗੇ, ਇਹ ਸਾਡੇ ਵੀ ਆਹੀ ਆ ਬਸ ਇਕੱਲੇ ਬਸ ਇੰਨੇ ਕੁ। ਤੇ ਇਹ ਮੇਰੇ ਆਉਂਦੇ ਨੂੰ ਟਣਾ ਟਨ ਹੋ ਜਾਊਗਾ ਸਾਰਾ, ਇੱਕ ਇੱਕ ਚੀਜ਼ ਵਧੀਆ। ਇੰਨੀ ਤਾਂ ਮੈਨੂੰ ਟੈਨਸ਼ਨ ਹੈ ਨਹੀਂ, ਕਿਉਂਕਿ ਮੇਰਾ ਮੁੰਡਾ ਨਾ ਮੇਰੇ ਮੇਰੀਆਂ ਕੁੜੀਆਂ ਵਰਗਾ ਹੀ ਆ, ਜਿਵੇਂ ਕੁੜੀਆਂ ਨਹੀਂ ਘਰ ਦੇ ਵਿੱਚ ਕੰਮ ਕਰਦੀਆਂ। ਬਾਕੀ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਹੀ ਆ ਹਨਾ, ਤੁਹਾਨੂੰ ਦੱਸਣ ਦੀ ਵੈਸੇ ਵੀ ਲੋੜ ਨਹੀਂ ਹੈਗੀ। ਤੇ ਅੱਜ ਮੈਂ ਪਾਏ ਆ ਜੀ ਨਵੇਂ ਬੂਟ, ਇਹ ਪਿਛਲੇ ਸਾਲ ਦੇ ਪਏ ਸੀਗੇ, ਦਿਖਾਉਂਦੀ ਆ ਮੈਂ ਤੁਹਾਨੂੰ ਆਪਦੇ ਬੂਟ। ਤੇ ਇਹ ਦੇਖੋ, ਇਹ ਪਿਛਲੇ ਸਾਲ ਦੇ ਪਏ ਸੀਗੇ ਮੇਰੇ ਬੂਟ, ਫਿੱਕੇ ਜਿਹਾ ਕਲਰ ਆ, ਤੇ ਬਾਕੀ ਸਾਰਾ ਉਵੇਂ ਪਿਆ। ਇਹਨੇ ਤਾਂ ਗਾਣੇ ਸ਼ਾਣੇ ਲਾ ਲੈਣੇ ਆ, ਤੇ ਗਾਣੇ ਲਾਊਗਾ ਬਾਈ ਗੁਲਾਬ ਸਿੱਧੂ ਦੇ, ਤੇ ਇੱਕ ਜਿਹੜਾ ਟ੍ਰੈਂਡਿੰਗ 'ਚ ਹੁਣ ਗਾਣਾ ਜਿਹਾ ਬਾਹਲਾ ਚੱਲਿਆ, ਕਿਹੜਾ ਉਹ, ਯੂਪੀ ਤੋਂ ਸੂਟਰ ਭੇਜਿਆ ਵੇ ਕੋਈ ਕਾਂਡ ਨਾ ਕਰ ਜੇ, ਗਾ ਕੇ ਦਿਖਾ।
ਲੰਘ ਜਾਊ ਬਣਾ ਕੇ ਸ਼ਾਨ ਨੀ ਧੱਕੇ ਨਾ ਚੜ ਜੇ।
ਹਾਂ, ਇਹ ਲਾਊਗਾ ਜੀ ਉਹ ਗਾਣੇ, ਉਹ ਗਾਣੇ ਲਾ ਕੇ ਇਹਨੇ ਤੇ ਇਹਨੇ ਲਾਉਣੇ ਆ ਪੰਜ ਮਿੰਟ ਕੰਮ ਕਰਨ ਲੱਗੇ। ਤੇ ਬਾਕੀ ਇਹ ਦੋ ਦਿਨਾਂ ਤੋਂ ਆਇਆ ਫਰੈਂਡ, ਮੈਨੂੰ ਔਖਾ ਹੋ ਗਿਆ ਸੀ ਬਹੁਤ ਜ਼ਿਆਦਾ। ਇਹ ਗਿਆ ਸੀਗਾ ਉੱਥੇ, ਇਹ ਵਗ ਗਿਆ ਸੀ ਡੀਜੇ ਵਾਲਿਆਂ ਨਾਲ, ਤੇ ਮੈਨੂੰ ਬਹੁਤ ਔਖਾ ਹੋ ਗਿਆ ਸੀ। ਫਿਰ ਮੈਂ ਰਾਤ ਇਹਨਾਂ ਨੂੰ ਕੱਢੀਆਂ ਗਾਲਾਂ, ਆਪਾਂ ਤਾਂ ਨਹੀਂ ਮਾਰਦੇ ਬਈ ਝੂਠ। ਤੇ ਰਾਤ ਫਿਰ ਮੈਂ ਗਾਲਾਂ ਗੂਲਾਂ ਕੱਢ ਕੇ ਇਹਨੂੰ ਇਹਨੂੰ ਮੈਂ ਘਰੇ ਮੰਗਾਇਆ, ਤੇ ਇਹਦੇ ਪਿਓ ਨੂੰ ਚਾਰ ਪੰਜ ਦਿਨ ਹੋ ਗਏ, ਉਹ ਤਾਂ ਘਰੇ ਹੀ ਨਹੀਂ ਆਇਆ। ਇਹਨਾਂ ਦਾ ਹੁਣ ਕੰਮ ਚੱਲ ਪਿਆ ਜੀ ਐਲ ਡੀ ਬੋਲ ਦਾ। ਚਲੋ ਮਾਲਕ ਸਾਰਿਆਂ ਦਾ ਕੰਮ ਚਲਾਵੇ ਹਨਾ, ਤੇ ਪਰ ਇਹਦੇ ਬਿਨਾਂ ਸਰਦਾ ਨਹੀਂ ਸੀਗਾ ਬਈ, ਰੀਲਾਂ ਰੂਲਾਂ ਕੌਣ ਬਣਾਵੇ। ਤੇ ਤਾਂ ਕਰਕੇ ਫਿਰ ਅੱਜ ਮੈਂ ਰਾਤ ਇਹਨੂੰ ਭਾਈ ਮੈਂ ਬੁਲਾਇਆ ਵਿਚਾਰੇ ਨੂੰ, ਤੇ ਬੁਲਾਇਆ ਇਹਨੂੰ ਮੈਂ ਤਾਂ ਸੀ, ਇੱਕ ਤਾਂ ਮੇਰੀ ਸੱਸ ਨੇ ਆਉਣਾ ਗਾ, ਕਿਉਂਕਿ ਮੇਰੇ ਤੋਂ ਤਾਂ ਜਾਇਆ ਨਹੀਂ ਜਾਣਾ ਦੁੱਧ ਬਾਅਦ ਫੜਨ, ਉਹਨੇ ਘਰੇ ਤਾਂ ਆਉਣਾ ਨਹੀਂ, ਉਹ ਰਾਜਸਥਾਨ ਤੋਂ ਆ ਰਹੀ ਆ। ਉਹਨੇ ਤਾਂ ਸਿੱਧੀ ਬੀਬੀਆਂ ਨੇ ਚੌਂਕ ਚੋਂ ਦਵਾਈ ਲੈ ਕੇ ਤੇ ਸਟੇਸ਼ਨ ਤੇ ਸਿੱਧੀ ਚੱਲ ਜਾਣਾ ਗਾ। ਤੇ ਫਿਰ ਇਹ ਦੁੱਧ ਬਾਅਦ ਫੜ ਤਾਂ ਲਿਆਊਗਾ, ਇਹਦੇ ਕੋਲੇ ਮੋਟਰਸਾਈਕਲ ਆ, ਇਹ ਫੜ ਲਿਆਊਗਾ ਸਾਰਾ ਕੁਝ ਜਾ ਕੇ। ਤੇ ਮੈਂ ਆ ਜੂੰਗੀ ਤਿੰਨ ਚਾਰ ਕੁ ਵਜੇ ਤੱਕ ਮੈਂ ਆ ਜਾਊਂਗੀ, ਕਿਉਂਕਿ ਇੱਕ ਵਜੇ ਤਾਂ ਭੋਗ ਹੀ ਪਊਗਾ। ਤੇ ਨਹੀਂ ਨਹੀਂ, ਇਹ ਹੁਣ ਮੈਨੂੰ ਵੇਖੀ ਫਰੈਂਡ ਐਂ ਕਹੀ ਜਾਂਦਾ ਵੀ ਕੋਈ ਐਂ ਵੀ ਕਹਿੰਦਾ ਹੁੰਦਾ ਮਾਂ ਪਿਓ ਨੂੰ, ਕਹਿੰਦਾ ਤੂੰ ਤਾਂ ਜਾਣ ਕੇ ਲੰਗਰ ਖਾਣ ਦੀ ਮਾਰੀ ਜਾਂਦੀ ਆ, ਦੱਸੋ।
ਲੰਗਰ ਖਾਣ ਚੱਲੀ।
ਤੇ ਬੜੇ ਦੁੱਖ ਦੀ ਗੱਲ ਹੈ ਇੱਕ ਹੋਰ, ਤੇ ਸਾਡਾ ਬਾਈ ਸੀਗਾ ਵਿਚਾਰਾ ਇੰਸਟਾਗ੍ਰਾਮ ਤੇ ਕਰਨ ਬਾਈ ਕਰਨੈਲ ਘਾਰੂ, ਤੇ ਉਹਦੀ ਮੰਮੀ ਦੀ ਵੀ ਡੈਥ ਹੋ ਗਈ ਵਿਚਾਰੀ ਦੀ। ਮੈਂ ਸਟੋਰੀ ਲਾਈ ਹੈ ਇੰਸਟਾਗ੍ਰਾਮ ਤੇ, ਬੜਾ ਦੁੱਖ ਹੋਇਆ ਸੁਣ ਕੇ। ਤੇ ਜਮਾਂ ਉਹਦੀ ਮੰਮੀ ਦੀ ਸ਼ਕਲ ਜਮਾਂ ਮੇਰੇ ਵਰਗੀ ਸੀ, ਜਮਾਂ ਹੀ ਮੇਰੀ ਮੰਮੀ ਵਰਗੀ, ਤੇ ਐਂ ਲੱਗਦਾ ਸੀ ਜਿਵੇਂ ਮੇਰੀ ਮਾਂ ਹੁੰਦੀ ਆ। ਤੇ ਉਹ ਵੀ ਮੈਂ ਐਤਵਾਰ ਨੂੰ, ਸ਼ਾਇਦ ਐਤਵਾਰ ਨੂੰ ਮੈਂ ਭੋਗ ਤੇ ਜਾਣਾ ਗਾ ਭਾਗਥਲਾ, ਜਿੱਥੇ ਉਹ ਕਹਿੰਦੀ ਹੁੰਦੀ ਆ ਹੈਲੋ ਗਾਈਸ ਵੀਰੇ, ਉਹਨਾਂ ਦੇ ਪਿੰਡ। ਤੇ ਉੱਥੇ ਮੈਂ ਜਾ ਰਹੀ ਹਾਂ ਜੀ ਭਾਗਥਲੇ ਐਤਵਾਰ ਨੂੰ ਬਾਈ ਕਰਨੈਲ ਘਾਰੂ ਦੀ ਮੰਮੀ ਦੇ ਭੋਗ ਤੇ। ਤੇ ਕਿਉਂਕਿ ਉਹ ਮੇਰਾ ਭਰਾ ਬਣਿਆ ਹੋਇਆ ਜੀ, ਅੱਗੇ ਉਹਦੇ ਪਾਪੇ ਦੀ ਡੈਥ ਹੋਈ ਸੀ, ਉਦੋਂ ਵੀ ਮੈਂ ਗਈ ਸੀਗੀ। ਤੇ ਜਾਣਾ ਚਾਹੀਦਾ ਹਨਾ, ਭੈਣ ਭਰਾ ਦੇ ਆਂਦੇ ਹੁੰਦੇ ਭੈਣ ਭਰਾ ਵਿਆਹ ਸ਼ਾਦੀ ਤੇ ਬੰਦਾ ਰੁਕ ਰੁਕ ਜੇ ਤੇ ਵੀ ਗਮੀ ਤੇ ਨਹੀਂ ਰੁਕਣਾ ਚਾਹੀਦਾ ਗਾ, ਕਿਉਂਕਿ ਮਾਂ ਬਾਪ ਤਾਂ ਸਭ ਦੇ ਸਾਂਝੇ ਹੁੰਦੇ ਆ ਜੀ ਹਨਾ। ਤੇ ਬਾਕੀ ਜਦੋਂ ਮਾਂ ਪਿਓ ਤੁਰ ਜਾਂਦਾ ਹਨਾ, ਤੇ ਬਾਅਦ ਚ ਅਹਿਸਾਸ ਹੁੰਦਾ, ਪਤਾ ਲੱਗਦਾ ਹਨਾ ਵੀ ਮਾਂ ਬਾਪ ਦੀ ਕੀਮਤ ਕੀ ਹੁੰਦੀ ਆ। ਅੱਜ ਸਾਡੇ ਕੋਲੇ ਮਾਂ ਪਿਓ ਹੈ ਨੀ ਗਾ ਤਾਂ ਸਾਨੂੰ ਪਤਾ ਵੀ ਅੱਜ ਅਸੀਂ ਸਮਝਦੇ ਹਾਂ ਗੱਲ ਨੂੰ ਵੀ ਕਾਸ਼ ਸਾਡਾ ਅੱਜ ਮਾਂ ਪਿਓ ਹੁੰਦਾ ਹਨਾ, ਤੇ ਗੱਲਾਂ ਹੀ ਹੋਰ ਸੀਗੀਆਂ। ਤੇ ਬਾਕੀ ਮੈਂ ਬਾਕੀ ਸਾਡਾ ਤੋਰੀ ਨੂੰ ਪੁੱਛ ਲਓ ਜੀ ਜੇ ਕੋਈ ਗੱਲਬਾਤ ਪੁੱਛਣੀ ਆ ਤਾਂ ਤੁਸੀਂ। ਤੇ ਬਾਕੀ ਫਰੈਂਡ ਮੈਂ ਤੁਹਾਨੂੰ ਵੀਹ ਵਾਰੀ ਕਿਹਾ ਭਾਈ ਕੋਈ ਵਿਚੋਲਾ ਬਣੋ ਮੁੰਡੇ ਦਾ, ਤੇ ਕਰ ਦੋ ਕੋਈ ਕੰਮ ਕਾਂਡ, ਤੇ ਮੈਂ ਵੀ ਨੂੰਹ ਵਾਲੀ ਹੋ ਜਾ ਹਨਾ। ਤੇ ਬਾਕੀ ਕੀ ਕਹਿੰਦੇ ਹੈਗੇ, ਬਾਕੀ ਮੈਂ ਬਲੌਗ ਪਾਇਆ ਨਹੀਂ ਸੀਗਾ ਤਾਂ ਕਰਕੇ ਵਾਹਵਾ ਦਿਨ ਹੋ ਗਏ ਫਰੈਂਡ, ਮੈਂ ਥੋੜ੍ਹਾ ਜਿਹਾ ਟੈਨਸ਼ਨ 'ਚ ਚੱਲ ਰਹੀ ਸੀ। ਇੱਕ ਤਾਂ ਬਾਈ ਕਰਨੈਲ ਘਰ ਉਹਦੀ ਮੰਮੀ ਮੁੱਕ ਗਈ ਵਿਚਾਰੇ ਦੀ, ਇੱਕ ਮੇਰੀ ਚਾਚੀ ਮੁੱਕ ਗਈ, ਸਕੀ ਚਾਚੀ ਸੀ ਮੇਰੀ, ਤੇ ਇੱਕ ਉਹ ਵਿਚਾਰੀ ਮਰ ਗਈ। ਬੜੇ ਦੁੱਖ ਦੀ ਗੱਲ ਆ ਹਨਾ, ਜਦੋਂ ਮਾਂ, ਮੈਨੂੰ ਬਸ ਇਹੀ ਗੱਲ ਦਾ ਦੁੱਖ ਆ ਵੀ ਜਦੋਂ ਮਾਂ ਬਾਪ ਤੁਰ ਜਾਂਦੇ ਆ, ਉਹਨਾਂ ਦੇ ਜਾਣ ਤੋਂ ਬਾਅਦ ਪਤਾ ਲੱਗਦਾ ਮਾਂ ਪਿਓ ਦੀ ਕੀਮਤ ਵੀ ਕੀ ਹੁੰਦੀ ਆ, ਠੀਕ ਹੈ ਨਾ। ਤੇ ਅੱਜ ਅਸੀਂ ਬਹੁਤ ਪਛਤਾਈ ਜਾਂਦੇ ਹਾਂ, ਕਾਸ਼ ਅੱਜ ਮੇਰਾ ਵੀ ਮੰਮੀ ਪਾਪਾ ਮੇਰੇ ਕੋਲੇ ਹੁੰਦਾ ਤੇ ਆਪਾਂ ਵੀ ਉਹਨਾਂ ਨੂੰ ਦੁਨੀਆਂ ਦਾ ਹਰ ਸੁੱਖ ਦੇਣਾ ਸੀ ਜਿਹੜਾ ਅੱਜ ਸੁੱਖ ਮੇਰੇ ਕਰਮਾਂ 'ਚ ਆ। ਤੇ ਅੱਜ ਮੈਂ ਉਹਨੂੰ ਮੇਰੀ ਮੰਮੀ ਪਾਪੇ ਨੂੰ ਹਰ ਇੱਕ ਸੁੱਖ ਦੇਣਾ ਸੀਗਾ, ਹਰ ਇੱਕ ਸੁੱਖ ਜਿਹੜਾ ਕਿ ਮਾਂ ਧੀ ਪੁੱਤ ਦੇਣਾ ਚਾਹੁੰਦਾ ਹੁੰਦਾ ਗਾ। ਤੇ ਇਸੇ ਕਾਰਨ ਆਪਾਂ ਸਾਰਿਆਂ ਨੂੰ ਕਹਿੰਦੇ ਹਾਂ ਜੀ ਆਪਦੇ ਮਾਂ ਬਾਪ ਨੂੰ ਪਿਆਰ ਕਰੋ ਹਨਾ, ਉਹਨਾਂ ਦਾ ਸਤਿਕਾਰ ਕਰੋ। ਤੇ ਬਾਕੀ ਸਾਡੇ ਚੈਨਲ ਨੂੰ ਜੀ ਜੇ ਕੋਈ ਗਲਤੀ ਫਲਤੀ ਹੋ ਗਈ ਤਾਂ ਮੈਨੂੰ ਮਾਫ ਕਰ ਦਿਓ ਬੋਲਣ ਦੇ ਵਿੱਚ। ਤੇ ਬਾਕੀ ਜਿਹਨੇ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ ਜੀ। ਤੇ ਸਾਡੀ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀ ਅੱਜ ਤੁਹਾਨੂੰ ਮੇਰੀਆਂ ਗੱਲਾਂ ਕਿਵੇਂ ਲੱਗੀਆਂ। ਅੱਜ ਮੈਂ ਜਮਾਂ ਸੀਰੀਅਸ ਹੋ ਕੇ ਗੱਲ ਕੀਤੀ ਹੈ ਸਾਰੀ। ਤੇ ਬਾਕੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਤੇ ਜੇ ਕੋਈ ਸਾਡੇ ਪਿੰਡ, ਮੈਂ ਪਿੰਡ ਜਾ ਰਹੀ ਹਾਂ ਜੀ ਤੇ ਪਿੰਡ ਦਾ ਮੈਂ ਨਾਂ ਤਾਂ ਨਹੀਂ ਦੱਸਣਾ, ਤੇ ਬਸ। ਤੇ ਮੈਂ ਜਾ ਰਹੀ ਹਾਂ ਜੀ ਪਿੰਡ ਸਾਡੇ, ਮੇਰੀ ਚਾਚੀ ਦੇ ਭੋਗ ਤੇ ਵਿਚਾਰੀ ਦੇ। ਤੇ ਬਾਕੀ ਸਾਡੇ ਬਸ ਠੀਕ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਇਕ, ਕਮੈਂਟ, ਸ਼ੇਅਰ ਤੇ ਠੀਕ ਹੈ ਫਰੈਂਡ, ਸਤਿ ਸ਼੍ਰੀ ਅਕਾਲ ਜੀ।